ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਅੱਜ ਜਿਹੜਾ ਹੈਗਾ ਇੱਕ ਜਨਵਰੀ ਦੋ ਹਜ਼ਾਰ ਛੱਬੀ, ਨਵਾਂ ਸਾਲ ਚੜ੍ਹਿਆ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਆ ਕਿ ਸਾਰੇ ਕਿਸਾਨ ਵੀਰਾਂ ਦੀ ਜਿਹੜੀ ਫਸਲ ਹੈ ਬਹੁਤ ਵਧੀਆ ਹੋਵੇ, ਚੰਗੇ ਝਾੜ ਰਹਿਣ, ਇਹ ਅਰਦਾਸ ਹੈ। ਨਾਲ ਹੀ ਬੇਨਤੀ ਹੈ ਕਿ ਹੁਣ ਜਿਹੜਾ ਇਹ ਮੀਂਹ ਪੈ ਰਿਹਾ, ਇਹਦੇ ਨਾਲ ਠੰਡ 'ਚ ਵੀ ਵਾਧਾ ਹੋ, ਜਿਹੜੀ ਕਿ ਕਣਕ ਦੀ ਫਸਲ ਲਈ ਬੜੀ ਜ਼ਰੂਰੀ ਸੀਗੀ ਹੁਣ ਠੰਡ ਪੈਣੀ। ਜਿਹੜੀ ਕਣਕ ਦੀ ਫਸਲ ਤਕਰੀਬਨ ਸੱਠ ਦਿਨ ਦੀ ਹੋ ਗਈ ਹੈ ਜਾਂ ਸੱਠ ਦਿਨ ਪਲੱਸ ਹੋ ਗਈ ਹੈ, ਉਹਦੇ ਵਿੱਚ ਤੁਸੀਂ ਜਿੱਥੇ ਡੀ ਵੀ ਡਬਲਿਊ ਕਿਸਮਾਂ ਨੇ, ਜਿੱਥੇ ਕਿਸਾਨ ਵੀਰ ਕੋਈ ਲੀਹੋਸਿਨ ਦਾ ਸਪਰੇਅ ਕਰਨਾ ਚਾਹੁੰਦੇ ਆ, ਕਲੋਰੈਮਕੋਇਡ ਕਲੋਰਾਈਡ ਜਾਂ ਉੱਲੀ ਨਾਸ਼ਕ, ਕਿਉਂਕਿ ਉਹਨਾਂ ਦੇ ਵਿੱਚ ਝਾੜ ਵਧਾਉਣ ਵਾਸਤੇ, ਯੀਲਡ ਮੈਕਸਿਮਾਈਜੇਸ਼ਨ ਵਾਸਤੇ ਜਿਹੜੀ ਰਿਕਮੈਂਡੇਸ਼ਨ ਹੈ, ਲੀਹੋਸਿਨ ਪਲੱਸ ਟੈਬੂਕੋਨਾਜ਼ੋਲ ਤੁਸੀਂ ਸਪਰੇਅ ਕਰ ਸਕਦੇ ਹੋ। ਦੋ ਸੌ ਐਮ ਐਲ ਟੈਬੂਕੋਨਾਜ਼ੋਲ ਤੇ ਤਿੰਨ ਸੌ ਤੋਂ ਚਾਰ ਸੌ ਐਮ ਐਲ ਲੀਹੋਸਿਨ ਚਾਰ ਸੌ ਦੋ ਸੌ ਲੀਟਰ ਪਾਣੀ ਦੇ ਵਿੱਚ ਪ੍ਰਤੀ ਏਕੜ, ਇੱਕ ਸੱਠ ਦਿਨ ਤੇ ਤੇ ਇੱਕ ਪਝੱਤਰ ਦਿਨ ਤੇ, ਜਿਹੜੇ ਕਿਸਾਨ ਵੀਰ ਕਰਨਾ ਚਾਹੁੰਦੇ। ਜਿਹੜੇ ਕਿਸਾਨ ਵੀਰਾਂ ਨੇ ਇਹ ਸਪਰੇਅ ਨਹੀਂ ਕਰਨੀ ਤਾਂ ਫਿਰ ਅੱਗੇ ਪਝੱਤਰ ਦਿਨ ਤੇ, ਸੱਤਰ ਪਝੱਤਰ ਦਿਨ ਤੇ ਉਹ ਆਪਾਂ ਵੈਰਾਈਟੀ ਵਾਈਜ਼ ਵੱਖ-ਵੱਖ ਕਿਸਮ ਵਾਰ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਉੱਥੇ ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ, ਬੋਰੋਨ ਜਾਂ ਉੱਲੀਨਾਸ਼ਕ, ਇਹ ਬੜੀ ਜ਼ਰੂਰਤ ਹੁੰਦੀ ਹੈ। ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਜਿਹੜਾ ਮਗਰੋਂ ਆ ਕੇ ਪਕਾ ਦੇ ਸਮੇਂ ਉੱਚ ਤਾਪਮਾਨ ਤੋਂ ਬਚਾਉਣ ਵਾਸਤੇ, ਦਾਣੇ ਦਾ ਵਜ਼ਨ, ਦਾਣੇ ਦੀ ਕੁਆਲਿਟੀ ਵਾਸਤੇ, ਤੇ ਬੋਰੋਨ ਜਿਹੜਾ ਹੈਗਾ ਉਹਦੇ ਵਿੱਚ ਹੈ ਕਿ ਸਿੱਟੇ ਦੇ ਵਿੱਚ ਦਾਣੇ ਉੱਪਰ ਤੋਂ ਥੱਲੇ ਤੱਕ ਭਰਦੇ ਆ, ਪਲੱਸ ਇੱਕ ਡਰਾਈਵਿੰਗ ਫੋਰਸ ਹੈ, ਪੋਟਾਸ਼ ਦੇ ਨਾਲ ਮਦਦ ਕਰਦਾ ਕਿ ਬੂਟੇ ਦੇ ਵਿੱਚੋਂ ਸਾਰਾ ਜਿਹੜਾ ਡਰਾਈ ਮੈਟਰ ਅਕਮੂਲੇਸ਼ਨ ਹੋਇਆ ਹੁੰਦਾ, ਜਿਹੜਾ ਉਹਨੇ ਭੋਜਨ ਪਦਾਰਥ ਜਮ੍ਹਾਂ ਕੀਤੇ, ਉਹ ਸਾਰੇ ਦਾਣੇ ਵੱਲ ਨੂੰ ਲੈ ਕੇ ਜਾਣਾ, ਜਿਹਦੇ ਵਿੱਚ ਅਮਾਈਨੋ ਐਸਿਡ, ਪ੍ਰੋਟੀਨ ਕੰਟੈਂਟ ਤੇ ਜਿਹੜਾ ਸਟਾਰਚ ਵਗੈਰਾ ਹੈਗਾ, ਜਿਹਦੇ ਨਾਲ ਦਾਣੇ ਦਾ ਵਜ਼ਨ ਬਣਨਾ ਹੁੰਦਾ। ਇਹ ਬੋਰੋਨ ਦੀ ਸਪਰੇਅ ਨਾਲ ਤੇਰਾਂ ਜ਼ੀਰੋ ਪੰਤਾਲੀ ਨਾਲ ਉੱਲੀ ਨਾਸ਼ਕ ਜਿਹੜਾ ਹੈਗਾ ਤੁਸੀਂ ਸਪਰੇਅ ਕਰ ਸਕਦੇ ਆ। ਤੇ ਨਾਲ ਦੀ ਨਾਲ ਆਪਾਂ ਵੱਖ-ਵੱਖ ਵੀਡੀਓਜ਼ ਰਾਹੀਂ ਤੁਹਾਨੂੰ ਫੀਲਡ ਵੀ ਦਿਖਾਉਂਦੇ ਰਹਾਂਗੇ। ਜਿਹੜਾ ਹੁਣ ਮੌਸਮ ਹੈ ਉਹ ਕਣਕ ਦੀ ਫਸਲ ਵਾਸਤੇ ਬਹੁਤ ਵਧੀਆ ਹੋਇਆ ਤੇ ਉਮੀਦ ਹੈ ਕਿ ਆਪਾਂ ਜਿਹੜੇ ਹਿਸਾਬ ਨਾਲ ਪਹਿਲਾਂ ਜਿਵੇਂ ਤੱਤਾਂ ਵਾਲੀਆਂ ਸਪਰੇਆਂ ਤੋਂ ਕਿਸਾਨ ਵੀਰਾਂ ਨੇ ਫਾਇਦਾ ਲਿਆ, ਕਿਉਂਕਿ ਹੁਣ ਜਿਹੜਾ ਹੈਗਾ ਜੇ ਦੋ ਚਾਰ ਦਿਨ ਧੁੰਦ ਪੈਂਦੀ ਹੈ ਜਾਂ ਮੀਂਹ ਕਿਣਮਿਣ ਕਿਤੇ ਹੁੰਦੀ ਹੈ, ਬੱਦਲਵਾਈ ਰਹਿੰਦੀ ਹੈ, ਤਾਂ ਇਹ ਜਿਹੜੀਆਂ ਸਪਰੇਆਂ, ਕਿਉਂਕਿ ਜਿਹੜੇ ਮੋਇਸਚਰ ਬਹੁਤ ਜ਼ਿਆਦਾ ਫਸਲ ਦੇ ਪੱਤਿਆਂ ਤੇ ਹੋ ਜਾਂਦਾ, ਤੇ ਸਪਰੇਅ ਆ ਜਿਹੜੀ ਹੁਣ ਜਿਹੜੀ ਤੁਹਾਡੇ ਤੋਂ ਨਦੀਨਾਂ ਵਾਲੀ ਜਾਂ ਕੋਈ ਜਿਹੜੀ ਤੱਤਾਂ ਵਾਲੀ ਸਪਰੇਅ ਆ, ਹੁਣ ਉਹਨੇ ਕੋਈ ਬਹੁਤਾ ਫਾਇਦਾ ਨਹੀਂ ਕਰਨਾ ਹੈਗਾ। ਤੇ ਇਹ ਤੋਂ ਬਾਅਦ ਦਿਨ ਖੁੱਲ੍ਹਿਆ ਤੇ ਫਿਰ ਆਪਾਂ ਜ਼ਰੂਰਤ ਅਨੁਸਾਰ ਤੁਹਾਡੇ ਨਾਲ ਸਪਰੇਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਸਾਰਿਆਂ ਨੂੰ ਨਵਾਂ ਸਾਲ ਮੁਬਾਰਕ। ਉਮੀਦ ਹੈ ਕਿ ਜਿਹੜਾ ਕਿਸਾਨ ਵੀਰਾਂ ਦਾ ਮਿਹਨਤ ਦਾ ਮੁੱਲ ਮੁੜੇ ਤੇ ਝਾੜ ਬਹੁਤ ਵਧੀਆ ਰਹੇ, ਫਸਲਾਂ ਸ਼ਾਨਦਾਰ ਹੋਣ। ਬਹੁਤ ਬਹੁਤ ਸ਼ੁਕਰੀਆ ਜੀ।